ਅਸੀਂ ਦਿਹਾੜੀ ਕਰਦੇ ਹਾਂ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਅੱਜ ਮਜ਼ਦੂਰ ਦਿਵਸ ਆ, ਪਤਾ ਇਹਦੇ ਬਾਰੇ ਕੋਈ?
ਨਹੀਂ ਜੀ।
ਮਜ਼ਦੂਰ ਦਿਵਸ ਬਾਰੇ ਨਹੀਂ ਪਤਾ। 130-32 ਸਾਲ ਤੋਂ ਮਜ਼ਦੂਰ ਦਿਵਸ ਮਨਾਇਆ ਜਾਂਦਾ ਹਰ ਸਾਲ।
ਠੀਕ ਹੈ।
ਪਤਾ ਇਹਦੇ ਬਾਰੇ ਕੁਝ?
ਜੀ ਨਹੀਂ ਜੀ।
ਅੱਛਾ, ਤੇ ਉਵੇਂ ਰੂਟੀਨ ਦੇ ਵਿੱਚ ਕੀ ਕੰਮ ਕਰਦੇ ਆ? ਲੇਬਰ ਦਾ ਹੀ?
ਸਰ, ਲੇਬਰ ਹੀ ਕਰਦੇ ਹਾਂ।
ਠੀਕ ਹੈ। ਹਾਂਜੀ। ਮੰਨ ਲਓ ਲੇਬਰ 'ਚ ਕੀ ਕੰਮ, ਰਾਜ ਮਿਸਤਰੀ ਨਾਲ ਤੇ ਖੇਤੀਬਾੜੀ ਦਾ ਕੋਈ ਕੰਮ ਕਰਦੇ ਆ?
ਨਹੀਂ, ਨਹੀਂ, ਦਿਹਾੜੀ ਨਾਲ, ਮਿਸਤਰੀ ਨਹੀਂ।
ਕਿੰਨੀ ਦਿਹਾੜੀ ਆ?
ਦਿਹਾੜੀ 500 ਹੀ ਹੈ ਜੀ।
ਤੇ ਵਧੀਆ ਗੁਜ਼ਾਰਾ ਚੱਲੀ ਜਾਂਦਾ?
ਹਾਂਜੀ, ਨਹੀਂ, ਟਾਈਮ ਪਾਸ ਹੋ ਜਾਂਦਾ ਜੀ।
ਮਹਿੰਗਾਈ ਹੈ ਨਾ?
ਹਾਂਜੀ, ਮਹਿੰਗਾਈ ਜ਼ਿਆਦੀ ਹੈ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤੇ ਸਰਕਾਰ ਵੱਲੋਂ ਕਿਹੜੀ ਕਿਹੜੀ ਸਹੂਲਤ ਮਿਲਦੀ ਹੈ?
ਸਰਕਾਰ ਸਹੂਲਤ।
ਨਹੀਂ, ਕਣਕ ਮਿਲਦੀ ਹੋਣੀ?
ਕਣਕ ਮਿਲਦੀ ਹੈ ਜੀ, ਹਾਂਜੀ।
ਸਮੇਂ ਸਿਰ ਮਿਲ ਜਾਂਦੀ ਹੈ?
ਹਾਂਜੀ, ਹਾਂਜੀ, ਮਿਲ ਜਾਂਦੀ।
ਅੱਛਾ।
ਹਾਂਜੀ, ਹਾਂਜੀ।
ਪਰ ਜਾਣਕਾਰੀ।
ਆਹੀ ਤੂੜੀ ਤਾੜੀ ਪਾਉਂਦੇ ਆ ਜੀ।
ਨਹੀਂ, ਮਜ਼ਦੂਰਾਂ ਦਾ ਦਿਵਸ ਆ, ਮਜ਼ਦੂਰਾਂ ਦੇ ਦਿਵਸ ਬਾਰੇ ਪਤਾ ਕੋਈ ਤੁਹਾਨੂੰ?
ਹਾਂਜੀ, ਕੋਈ ਖਾਸ ਇੰਨੀ ਨੌਲੇਜ ਨਹੀਂ ਜੀ ਆਪਾਂ ਨੂੰ ਮਜ਼ਦੂਰਾਂ
ਅੱਛਾ, ਠੀਕ ਹੈ। ਤੇ ਕਿੰਨਾ ਕੁ ਔਖਾ ਇਹ ਕੰਮ ਜਿਹੜਾ ਤੁਹਾਡਾ?
ਇਹ ਔਖਾ ਬਹੁਤ ਆ ਜੀ, ਗੁੜ ਗੁੜ ਖਾ ਕੇ ਫੇਰ ਘੱਟਾ ਘੁੱਟਾ ਚੜ੍ਹ ਜਾਂਦਾ ਤੂੜੀ।
ਘੱਟਾ ਕਿੰਨਾ ਕੁ ਐਤਕੀਂ?
ਬਹੁਤ ਜ਼ਿਆਦਾ ਘੱਟਾ, ਕਿਸੇ ਟਰਾਲੀ ਵਿੱਚ ਬਹੁਤ ਜ਼ਿਆਦਾ ਘੱਟਾ ਆਉਂਦਾ।
ਇਹ ਤਾਂ ਬਹੁਤ ਆ ਰਿਹਾ ਘੱਟਾ ਨਾ।
ਹਾਂਜੀ, ਹਾਂਜੀ।
ਕੀ ਸਰੀਰ ਨੂੰ ਕੀ ਦਿੱਕਤ ਆਉਂਦੀ ਆ?
ਤੇ ਗਰਮੀ ਗੁਰਮੀ ਵੀ ਹੁੰਦੀ ਬਹੁਤ ਜ਼ਿਆਦਾ, ਵੀ ਕੰਮ ਤਾਂ ਕਰਨਾ ਹੀ ਪੈਣਾ ਰੋਟੀ ਪਾਣੀ ਦਾ ਤਾਂ।
ਪਰ ਟਰਾਲੀ ਕਿੰਨੇ ਪੈਸੇ ਲੈਂਦੇ ਆ?
ਇਹ ਆ ਜੀ ਆਪਣਾ 600 ਰੁਪਈਆ ਚੱਲਦਾ ਜੀ ਪੜਾਲ ਬੇਲ ਦੇ ਵਿੱਚ ਰੇਟ ਜੀ।
ਮਤਲਬ ਇਹ ਅੰਦਰ ਪਾਉਣ ਦਾ?
ਅੰਦਰ ਪਾਉਣ ਦਾ।
ਅੱਛਾ, ਠੀਕ ਹੈ। ਦਿਹਾੜੀ ਬਣ ਜਾਂਦੀ ਆ?
ਦਿਹਾੜੀ ਬਣ ਜਾਂਦੀ, ਅਸੀਂ 4-5 ਦਿਨ ਵਿਹਲੇ ਵੀ ਰਹੇ ਆ, ਕਦੇ 600, ਕਦੇ 700, 800, 900, ਇੱਦਾਂ ਦਿਹਾੜੀ ਬਣ ਜਾਂਦੀ।
ਮਤਲਬ ਦਿਹਾੜੀ ਤੋਂ ਖੁਸ਼ ਆ ਤੁਸੀਂ?
ਦਿਹਾੜੀ ਤੋਂ 4-5 ਦਿਨ ਹੀ ਆ ਸੀਜ਼ਨ ਜੀ।
ਅੱਛਾ।
ਉੱਦਾਂ ਤਾਂ ਸਾਡੇ 30-40 ਸਾਲ ਹੋ ਗਏ ਆ, 25 ਕਿਲੋ ਦਾਣੇ ਹੀ ਆ ਜੀ। ਕਈਆਂ ਪਿੰਡਾਂ ਦੇ ਵਿੱਚ ਤਾਂ 40-40, 30-30 ਕਿਲੋ ਦਾਣੇ ਆ, ਸਾਡੇ 25 ਕਿਲੋ ਹੀ ਆ ਪੜਾਲੀ ਦਾਣੇ ਜੀ।
ਅੱਛਾ।
ਹਾਂਜੀ, ਬਲਵੰਤ ਆਪਣਾ ਪਪੂਲਰਾਂ ਵਾਲਾ ਉਹ ਦਿੰਦਾ ਜੀ। ਅੱਛਾ, ਅੱਛਾ। ਹਾਂਜੀ, ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਮੰਗ ਇਹ ਹੀ ਆ ਜੀ, ਆਪਣਾ ਦਾਲ ਫੁਲਕਾ ਚੱਲੀ ਜਾਂਦਾ ਵੀ ਆਪਣਾ ਨਗਰ ਖੇੜੇ ਦਾ ਭਲਾ ਰੱਖੇ ਸੱਚੇ ਪਾਤਸ਼ਾਹ, ਚੜ੍ਹਦੀ ਕਲਾ।
ਸਰਕਾਰ ਵੱਲੋਂ ਕਿਹੜੀ ਕਿਹੜੀ ਸਹੂਲਤ ਮਿਲਦੀ ਹੈ?
ਸਰਕਾਰਾਂ ਵੱਲੋਂ ਸਹੂਲਤ ਜੀ, ਅੱਗੇ ਤਾਂ 50 ਕਿਲੋ ਸੀ ਜਦੋਂ ਬਾਦਲ ਸੀਗਾ। ਹਾਂ। ਹੁਣ ਤਾਂ 15 ਕਿਲੋ, ਫੇਰ ਆਪਾਂ ਹੁਣ ਕਹਿੰਦੇ 5 ਕਿਲੋ ਮਿਲਣਾ ਆਟਾ ਦਾਲ। ਹੁਣ ਇੱਦਾਂ ਥੱਲੇ ਆਈ ਜਾਂਦਾ ਜੀ, ਜਿੱਦਾਂ ਜਿੱਦਾਂ ਕੰਮ ਕਾਰ।
ਕਣਕ ਮਿਲ ਜਾਂਦੀ ਟਾਈਮ ਸਿਰ?
ਨਾ ਜੀ ਨਾ, ਹੁਣ 3 ਮਹੀਨੇ ਹੋ ਗਏ ਕਣਕ ਹੀ ਨਹੀਂ ਮਿਲੀ ਜੀ।
ਅੱਛਾ।
ਹਾਂਜੀ।
ਹੁਣ ਤਾਂ ਨਵਾਂ ਸਟਾਕ ਆ ਗਿਆ ਸਰਕਾਰ ਕੋਲੋਂ।
ਨਹੀਂ, ਹਲੇ ਨਹੀਂ ਮਿਲੀ ਜੀ, 3 ਮਹੀਨੇ ਹੋ ਗਏ, 2-3 ਮਹੀਨੇ ਕਣਕ ਆਈ ਨਹੀਂ।
ਅੱਜ ਕੀ ਤੂੜੀ ਦੇ ਵਿੱਚ ਘੱਟਾ ਕਿਉਂ ਜ਼ਿਆਦਾ? ਨਿਗਾਹ ਇੱਧਰ ਰੱਖ।
ਇਹ ਘੱਟਾ ਰੀਪਰ ਚੱਕਦਾ।
ਜੀ, ਹਰ ਸੀਜ਼ਨ ਹੀ ਇੱਦਾਂ ਮਿੱਟੀ ਆਉਂਦੀ ਆ ਤੂੜੀ ਦੇ ਵਿੱਚ ਕਿ ਐਤਕੀਂ ਆ?
ਨਹੀਂ, ਚਾਕ ਚਾਰ ਕੁ ਟਰਾਲੀਆਂ ਆਈਆਂ ਜ਼ਿਆਦਾ।
ਘੱਟਾ ਬਹੁਤ ਹੈ ਤੇ ਫਿਰ ਸਰੀਰ ਨੂੰ ਕੀ ਮੁਸ਼ਕਲ ਆਉਂਦੀ ਆ?
ਸਰੀਰ ਨੂੰ ਘੱਟਾ ਜਾਂਦਾ ਅੰਦਰ, ਰੇਸ਼ਾ ਬਹੁਤ ਆਉਂਦਾ ਲੈ ਜਾ।
ਤੇ ਫਿਰ ਘੱਟੇ ਤੋਂ ਉਪਾਅ ਕੀ ਕਰਦੇ ਆ? ਰੱਖਣਾ।
ਦਿਹਾੜੀ 800 ਰੁਪਏ ਬਣੀ ਅੱਜ। ਬੜੇ ਜ਼ੋਰ ਨਾਲ।
ਅੱਛਾ, ਤੇ ਅੱਜ ਮਜ਼ਦੂਰਾਂ ਦਾ ਕੋਈ ਡੇ ਆ, ਪਤਾ ਤੁਹਾਨੂੰ ਕੀ ਆ?
ਹਾਂਜੀ।
ਅੱਜ ਸਾਲ ਬਾਅਦ ਆ ਮਜ਼ਦੂਰਾਂ ਦੇ ਦਿਹਾੜਾ ਮਨਾਇਆ ਜਾਂਦਾ, ਪਤਾ ਤੁਹਾਨੂੰ?
ਨਹੀਂ ਜੀ।
ਹਾਂ, ਅੱਜ ਮਜ਼ਦੂਰ ਦਿਵਸ ਆ, ਪਤਾ ਨਹੀਂ ਤੁਹਾਨੂੰ?
ਨਹੀਂ ਜੀ।
ਹਾਂ, ਮਜ਼ਦੂਰਾਂ ਦਾ ਵੀ ਦਿਵਸ ਮਨਾਇਆ ਜਾਂਦਾ, ਪਤਾ ਇਹਦੇ ਬਾਰੇ ਕੁਛ?
ਹਾਂਜੀ ਹਾਂਜੀ। ਨਹੀਂ ਜੀ।
ਹਾਂ, ਕੋਈ ਨਹੀਂ ਪਤਾ।
ਨਹੀਂ, ਨਹੀਂ।
ਅੱਛਾ ਅੱਛਾ, ਕੋਈ ਆਪਣੇ ਹੱਕਾਂ ਬਾਰੇ ਪਤਾ ਤੁਹਾਨੂੰ ਤੇ ਮਜ਼ਦੂਰ ਦੇ ਕੀ ਹੱਕ ਹੁੰਦੇ ਆ?
ਨਹੀਂ, ਸਾਨੂੰ ਨਹੀਂ ਪਤਾ।
ਅੱਛਾ
ਉਹ ਇਹਨਾਂ ਪਰ ਟਾਈਮ ਪਾਸ ਕਰਨ ਜੀ।
ਅੱਛਾ ਅੱਛਾ,
ਇਹ ਰੋਟੀ ਦਾ ਮਸਲਾ ਸੋਚੀਦਾ ਵੀ ਆਪਣੀ ਰੋਟੀ ਚੱਲਦੀ ਰਹੇ, ਨਿਆਣਿਆਂ ਨੂੰ ਦੇਈ ਜਾਈਏ।
ਠੀਕ ਹੈ। ਅੱਛਾ, ਫਿਰ 800 ਦਿਹਾੜੀ ਦੇ ਵਿੱਚੋਂ ਫਿਰ ਕਿੰਨੇ ਕੁ ਵਿੱਚੋਂ ਖਾ ਪੀ ਲੈਂਦੇ ਆ?
200 ਵੀ ਖਾ ਲਈਦਾ, 200 ਵੀ ਖਾ ਲਈਦਾ।
ਹੈਂ, ਠੀਕ ਹੈ, ਠੀਕ ਹੈ।
ਤੇ ਘਰ ਦਾ ਵੀ 200 ਖਰਚਾ ਹੋ ਜਾਂਦਾ, ਚੱਲ 300-400 ਬਚ ਜਾਂਦਾ ਫਿਰ।
ਇਹ ਫਿਰ ਸਾਲ ਭਰ ਹੀ ਇੰਨੀ ਦਿਹਾੜੀ ਲਗਾਤਾਰ ਹੀ ਬਣ ਜਾਂਦੀ ਕਿ ਕੁਛ ਦਿਨ ਹੀ ਹੁੰਦੇ ਆ?
ਨਹੀਂ ਨਹੀਂ, ਲਗਾਤਾਰ ਨਹੀਂ, ਕੁਛ ਦਿਨ ਨਹੀਂ, 4-5 ਦਿਨ ਇੱਦਾਂ ਆ, ਜ਼ਿਆਦਾ ਨਹੀਂ।
ਅੱਛਾ ਅੱਛਾ, ਇਹ ਜੀ ਹੋਰ ਕੀ ਮੁਸ਼ਕਲ ਆਉਂਦੀ ਆ? ਕੰਡ ਕੁੰਡ ਵੀ ਬਥੇਰੀ ਹੋਣੀ ਹੈ ਜੇ ਮਿੱਟੀ ਘੱਟਾ।
ਕੰਧ ਲੱਗਦੀ ਆ, ਕੰਧ ਤਾਂ ਲੱਗਦੀ ਆ, ਮਿੱਟਾ ਘੱਟਾ ਲੱਗਣਾ ਹੀ ਆ, ਤੇ ਹੁਣ ਕੀ ਕਰੀਏ ਹੁਣ?
ਠੀਕ ਹੈ, ਕੋਈ ਸਰਕਾਰ ਨੂੰ ਮੰਗ ਕਰਦੇ?
ਕੀ ਕਰੀਏ ਸਰਕਾਰ ਨੂੰ ਹੁਣ ਜੀ?
ਸਰਕਾਰ ਦਿੰਦੀ ਸਹੂਲਤਾਂ ਪੂਰੀਆਂ?
ਸਰਕਾਰ ਕੀ ਦਿੰਦੀ? ਮੈਨੂੰ ਦਾਣੇ ਨਹੀਂ ਮਿਲਦੇ, ਮੈਨੂੰ ਕੀ, ਮੈਂ ਸਰਕਾਰ ਕੋਲ ਕੀ ਲੈਣਾ?
ਅੱਛਾ, ਜਿਹੜੇ ਉਹ ਫਰੀ ਦੀ ਕਣਕ ਹੈ, ਤੁਹਾਨੂੰ ਨਹੀਂ ਮਿਲਦੀ?
ਨਾ, ਸਾਨੂੰ ਨਹੀਂ ਮਿਲਦੀ।
ਕਿਉਂ?
ਮੈਨੂੰ ਕਾਹਦੀ ਮਿਲਣੀ? ਤਕੜੇ ਬੰਦਿਆਂ ਨੂੰ ਮਿਲਦੀ ਹੈ, ਮੈਨੂੰ ਕਾਹਦੀ ਮਿਲਣੀ ਹੈ?
ਅੱਛਾ।
ਹੂੰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।